ਹਾਂਜੀ, ਕਿੱਦਾਂ ਸਾਰੇ? ਆਸ ਕਰਦੇ ਹਾਂ ਤੁਹਾਡੀ ਸਾਰਿਆਂ ਦੀ ਦੀਵਾਲੀ ਬਹੁਤ ਵਧੀਆ ਲੰਘੀ ਹੋਊਗੀ। ਅੱਜ ਆਏ ਤੇ ਗੁਰੂ ਘਰ ਚਮਕੌਰ ਸਾਹਿਬ ਦਰਸ਼ਨ ਕਰਨ। ਮੈਂ ਯਾਰ ਗੁਰਸਾਹਿਬ ਸਿੰਘ ਚੱਲੇ ਮੋਟਰਾਂ ਪਰ ਮੱਥੇ ਟੇਕਣ। ਸਾਰੀਆਂ ਮੋਟਰਾਂ ਪਰ ਘੁੰਮੇ ਆਉਣਾ ਸੀ ਅੱਜ। ਪਹੁੰਚ ਗਏ ਜੀ ਕੋਠੀ ਵਾਲੀ ਮੋਟਰ ਪਰ। ਉਰੇ ਵੀ ਆਪਾਂ ਖੇਤੀ ਆਪ ਨਹੀਂ ਕਰਦੇ, ਇਹ ਆਪਾਂ ਨੇ ਪ੍ਰਧਾਨ ਜੀ ਨੂੰ ਆਪਣੇ ਪਿੰਡ ਵਾਲੇ ਬਹਾਦਰ ਸਿੰਘ ਨੂੰ ਠੇਕੇ ਦਿੱਤੀ ਵੀ ਆ। ਇੰਨਾ ਤਮ ਝਮ ਪੁੱਗਦਾ ਨਹੀਂ ਹੈ। ਆਹ ਕਰੋ ਦਰਸ਼ਨ ਸਾਡੀ ਪੁਰਾਣੀ ਅੰਗਰੇਜ਼ਾਂ ਵਾਲੀ ਕੋਠੀ ਦੇ। ਅੰਗਰੇਜ਼ ਅੱਗੇ ਰਹਿੰਦੇ ਹੁੰਦੇ ਤੇ ਇੱਥੇ ਜਦ ਪਹਿਲਾਂ, ਆਜ਼ਾਦੀ ਤੋਂ ਪਹਿਲਾਂ। ਫਿਰ ਅੰਗਰੇਜ਼ਾਂ ਤੋਂ ਲੱਤੀ ਤੀ ਸੀ ਸਾਡੇ ਘਰ ਦਾ, ਉਸ ਤੋਂ ਬਾਅਦ ਮਤਲਬ ਸਰਕਾਰੀ ਬੋਲੀ ਹੋਈ ਤੀ, ਫਿਰ ਲੱਤੀ ਤੀ ਇਹ। ਇਹ ਆ ਜ਼ਮੀਨ ਆ ਸਾਡੀ, ਇਹ ਤੁਹਾਨੂੰ ਮੈਂ ਦੱਸਿਆ ਪਹਿਲਾਂ ਠੇਕੇ ਪਰ ਆ। ਜਿਹੜੇ ਆ ਨਹਿਰ ਲੰਘਦੀ ਆ ਨਾ ਉਰੇ ਨੂੰ, ਸਰਹੰਦ ਨਹਿਰ, ਜਿਹੜੇ ਅੰਗਰੇਜ਼ ਪੱਟੇ ਇਹਨੂੰ ਜਾਂ ਅੰਗਰੇਜ਼ਾਂ ਨੇ ਪਟਾਈ ਤੀ ਇਹ, ਜਿਹੜੇ ਕੈਦੀ ਤੇ ਉਹਨਾਂ ਤੇ ਪਟਾਈ ਆ ਨਾ ਇਹ ਉਰੇ। ਫਿਰ ਅੰਗਰੇਜ਼ ਜਿਹੜਾ ਉਹ ਇਹਨਾਂ ਦਾ ਠੇਕੇਦਾਰ ਕਹਿ ਲਓ, ਉਹਦੀ ਰਿਹਾਇਸ਼ ਤੀ ਉਰੇ ਸਾਰੇ ਚ। ਇਹਦੇ ਚ ਆ ਪਿੱਲਰ ਕਰੋ ਚੈੱਕ, ਕਿੱਡੇ ਕਿੱਡੇ ਚੌੜੇ ਆ ਦੇਖੋ, ਤਿੰਨ ਤਿੰਨ ਫੁੱਟ ਚੌੜੇ ਆ ਪਿੱਲਰ। ਅੰਦਰ ਤੇ ਵੀ ਤੁਹਾਨੂੰ ਦਿਖਾਉਣਾ ਇਹਨੂੰ ਮੈਂ। ਇੱਧਰ ਪੀਰ ਦੀ ਸਮਾਧ ਆ। ਹੁਣ ਤਾਂ ਚਲੋ ਇਹਦੇ ਚ ਅਸੀਂ ਸਾਨੂੰ ਗਿਆਰਾਂ ਸਾਲ ਹੋ ਗਏ ਛੱਡੀ ਨੂੰ, ਅਸੀਂ ਠੇਕੇ 'ਤੇ ਦਿੱਤੀ, ਗਿਆਰਾਂ ਸਾਲ ਹੋ ਗਏ। ਇਹਦੇ ਚ ਤੂੜੀ ਪਾਈ ਵੀ ਆ ਹੁਣ। ਇੱਧਰ ਵੀ ਤੂੜੀ ਆ ਤੇ ਇੱਧਰ ਵੀ ਤੂੜੀ ਆ। ਆਹ ਦੇਖੋ, ਐਨ ਜਿੱਕਣਾ ਫਿਲਮਾਂ 'ਚ ਦਿਖਦੀ ਹੁੰਦੀ ਨਾ, ਉੱਦਾਂ ਇਹ ਸਾਰੀ ਉਹ। ਆ ਗੱਬੇ ਹਾਲ ਐਨ ਪੂਰਾ ਬੜਾ। ਆ ਚਿਮਨੀ ਦੇਖ ਲਊਂਗਾ ਨਾ ਅੰਗਰੇਜ਼ਾਂ ਦੇ ਟਾਈਮ ਦੀ। ਬੜੀ ਇੰਜੀਨੀਅਰਿੰਗ ਹੈ ਨਾ, ਗਮਲਿਆਂ ਗਲ ਬਣਾਈ ਵੀ ਇਹ। ਮੈਂ ਤੁਹਾਨੂੰ ਗਮਲੇ ਦਿਖਾਉਣਾ, ਲਾ ਦੇ ਦਰਵਾਜ਼ਾ ਕੁਛ ਜਿਹਾ। ਆਹ ਦੇਖੋ, ਇਹ ਗਮਲੇ ਆ ਇਹ ਇਹ ਠੰਡੀ ਰਹਿੰਦੀ ਐਨ ਗਰਮੀਆਂ 'ਚ ਵੀ। ਉਹ ਜਿਹੜਾ ਤੁਹਾਨੂੰ ਟੁੱਟਿਆ ਹੋਇਆ ਦਿਖਦਾ ਹੋਣਾ, ਇਹ ਉਹ ਵਾਲਾ ਦੇਖੋ, ਗਮਲੇ ਇਹ ਐਨ। ਹੁਣ ਤਾਂ ਇਹ ਨਾ ਸੰਭਾਲ ਕਰਕੇ ਇਹ ਗਿਰ ਗਈ ਨਾ, ਆਹ ਪਾਸਾ ਗਿਰ ਗਿਆ ਇਹਦਾ ਸਾਰਾ ਹੀ। ਪਿੱਲਰ ਬੜੇ ਮਜ਼ਬੂਤ ਆ ਦੇਖੋ ਲੈ। ਅੱਛਾ, ਇੱਕ ਉਰੇ ਖਾਸੀਅਤ ਹੋਰ ਆ ਇਹ ਖੇਤ ਦੀ, ਉਰੇ ਦਰਖਤ ਬਹੁਤ ਆ ਦੇਖੋ ਅੰਬ ਦੇ। ਇਹ ਆ ਦਰਖਤ ਖੜੇ ਆ ਇੱਧਰ ਪੂਰੇ ਐਨ, ਆਹ ਅੰਬ ਦੇ ਦਰਖਤ ਖੜੇ ਆ ਦੇਖੋ ਐਨ।
ਹੁਣ ਤਾਂ ਇਹ ਸੰਭਾਲ ਨਾ ਸੰਭਾਲ ਹੋਣ ਕਰਕੇ ਇਹਦੀ ਨਾ ਇਹ ਗਿਰਨ ਲੱਗ ਗਈ ਕੋਠੀ। ਤੇ ਉਦਾਂ ਹੀ ਚਿਮਨੀ ਨਿਕਲੀ ਵੀ ਆ, ਉਹ ਦੇਖੋ ਥੱਲੇ ਤੇ ਨਿਕਲਦਾ ਹੋਣਾ ਤਾਂ ਉਸ ਟਾਈਮ ਉੱਪਰ ਨੂੰ ਧੂੰਆਂ। ਇਹ ਕਹਿੰਦੇ ਖਾਸੀ ਜਗ੍ਹਾ 'ਚ ਹੁੰਦੀ, ਸਾਡੇ ਬਜ਼ੁਰਗ ਦੱਸਦੇ ਵੀ ਖਾਸੀ ਜਗ੍ਹਾ 'ਚ ਹੁੰਦੀ ਤੇ ਢਾਹ ਕੇ ਬਾਅਦ 'ਚ ਫਿਰ ਇੰਨੀ ਕੁ ਰਹਿ ਗਈ ਇਹ। ਆਹ ਕੋਠਾ ਤਾਂ ਅਸੀਂ ਜ਼ਿਆਦਾ ਪਾਇਆ ਰਜਾ ਜਿਹੜੇ ਸਾਲ ਨਾਲ ਅਸੀਂ ਜ਼ਮੀਨ ਠੇਕੇ 'ਤੇ ਦਿੱਤੀ ਆ। ਮੈਂ ਇੱਥੇ ਤਰੀਕ ਲਿਖੀ ਤੇ ਉਸ ਵਕਤ ਜਦ ਅਸੀਂ ਪਾਇਆ ਤਾਂ ਇਹ ਕੋਠਾ ਅਠਾਰਾਂ ਪੰਜ ਚੌਦਾਂ ਚ ਜਦ ਪਾਇਆ, ਜਿਹੜੇ ਸਾਲ ਅਸੀਂ ਠੇਕੇ ਦੇ ਦਿੱਤੀ ਫਿਰ ਕੋਠਾ ਪਾਤਾ ਤਾ ਇਹ। ਹੁਣ ਆ ਗਈ ਬਾਰੀ ਡੱਬਰ ਵਾਲੀ ਮੋਟਰ ਦੀ। ਉਰੇ ਬਾਲ ਦੇ ਦੀਵਾ ਨਾਲੇ ਮੱਥਾ ਟੇਕਦੇ ਆ। ਦੋਚੀ ਮਾਜਰੇ ਵਾਲੀ ਮੋਟਰ ਪਰ ਵੀ ਟੇਕਤਾ ਮੱਥਾ। ਬਾ ਹੁਣ ਇਹਦੇ ਬਾਅਦ ਇੱਕ ਰਹਿ ਗਈ ਆਪਣੀ ਪਿੰਡ। ਇਹਦੇ ਪਰ ਵੀ ਮੋਟਰ ਪਰ ਆਪਾਂ ਨੇ ਟੇਕਤਾ ਮੱਥਾ ਪਾਰ ਵਾਲੀ ਪਰ।